ਕੌਣ ਸੀ ਗੁਰੂ ਗੋਰਖਨਾਥ, ਜਿਸ ਦਾ ਅੱਜ ਹਰ ਇੱਕ ਜੋਗੀ ਚੇਲਾ ਬਣਿਆ ਫਿਰਦਾ ਹੈ? ਦੋਸਤੋ, ਅੱਜ ਸਾਡੇ ਪਿੰਡਾਂ ਸ਼ਹਿਰਾਂ ਵਿੱਚ ਭਗਵੇਂ ਕੱਪੜਿਆਂ ਵਾਲੇ, ਕੰਨਾਂ ਵਿੱਚ ਕੱਚ ਦੀਆਂ ਵਾਲੀਆਂ ਤੇ ਮੋਢੇ ਤੇ ਇੱਕ ਬਗਲੀ ਜਿਹੀ ਪਾਈ ਫਿਰਦੇ ਜੋਗੀ ਤੁਹਾਨੂੰ ਹਰ ਰੋਜ਼ ਦੇਖਣ ਨੂੰ ਮਿਲ ਜਾਣਗੇ, ਜੋ ਘਰ ਘਰ ਜਾ ਕੇ ਭੀਖ ਮੰਗਦੇ ਹਨ, ਜਿਨ੍ਹਾਂ ਕਈਆਂ ਕੋਲ ਸੱਪ ਵੀ ਹੁੰਦੇ ਤੇ ਲਗਭਗ ਸਾਰੇ ਜੋਗੀ ਹੀ ਆਪਣੀਆਂ ਦੇਸੀ ਦਵਾਈਆਂ, ਜੜੀਆਂ ਬੂਟੀਆਂ, ਸੁਰਮੇ ਵੇਚਦੇ ਹਨ। ਇਹਨਾਂ ਸਾਰਿਆਂ ਦੀ ਭਾਸ਼ਾ ਬੋਲਣ ਦਾ ਲਹਿਜਾ ਵੀ ਇੱਕ ਬੜੀ ਵੱਖਰੀ ਕਿਸਮ ਦਾ ਹੁੰਦਾ ਹੈ। ਪਰ ਦੋਸਤੋ, ਤੁਸੀਂ ਅੱਜ ਜੇਕਰ ਕਿਸੇ ਵੀ ਜੋਗੀ ਨੂੰ ਪੁੱਛ ਕੇ ਦੇਖੋਗੇ ਕਿ ਬਾਬਾ ਤੇਰਾ ਗੁਰੂ ਕੌਣ ਹੈ ਤੇ ਤੂੰ ਕਿੱਥੋਂ ਆਇਆ, ਤਾਂ ਉਹਨਾਂ ਸਾਰਿਆਂ ਦਾ ਹੀ ਇੱਕੋ ਰਟਿਆ ਰਟਾਇਆ ਜਵਾਬ ਹੁੰਦਾ ਹੈ ਕਿ ਮੈਂ ਗੁਰੂ ਗੋਰਖਨਾਥ ਦਾ ਚੇਲਾ ਹਾਂ ਤੇ ਗੋਰਖਨਾਥ ਦੇ ਟਿੱਲੇ ਤੋਂ ਆਇਆ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਾਂਗੇ ਇਸੇ ਗੁਰੂ ਗੋਰਖਨਾਥ ਦੇ ਅਸਲੀ ਇਤਿਹਾਸ ਬਾਰੇ, ਕਿਵੇਂ ਗੁਰੂ ਗੋਰਖਨਾਥ ਸਾਰੀ ਦੁਨੀਆ ਦੇ ਜੋਗੀਆਂ ਦਾ ਗੁਰੂ ਬਣ ਗਿਆ, ਉਸ ਦਾ ਅਸਲੀ ਚੇਲਾ ਕੌਣ ਸੀ ਜਿਸ ਦਾ ਨਾਮ ਅੱਜ ਤੱਕ ਚੱਲੀ ਜਾਂਦਾ ਹੈ, ਕਿਉਂ ਗੋਰਖਨਾਥ ਦੇ ਸਾਰੇ ਚੇਲੇ ਸਿਰਫ ਭਗਵੇ ਕੱਪੜੇ ਪਾ ਕੇ ਹੀ ਰੱਖਦੇ ਹਨ ਤੇ ਉਹਨਾਂ ਦੇ ਬੋਲਣ ਦਾ ਲਹਿਜਾ ਵੀ ਪੂਰੀ ਦੁਨੀਆ ਤੋਂ ਕਿਉਂ ਵੱਖਰਾ ਹੁੰਦਾ, ਕਿੱਥੇ ਹੈ ਗੋਰਖਨਾਥ ਦਾ ਟਿੱਲਾ ਜਿਸ ਨੂੰ ਅੱਜ ਹਰ ਇੱਕ ਜੋਗੀ ਆਪਣਾ ਘਰ ਦੱਸੀ ਜਾ ਰਿਹਾ। ਦੋਸਤੋ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੇ ਕਰਦੇ ਹਾਂ ਤੇ ਜਾਣਦੇ ਹਾਂ ਗੁਰੂ ਗੋਰਖਨਾਥ ਅਤੇ ਪਿੰਡਾਂ ਵਿੱਚ ਫਿਰਦੇ ਉਸ ਦੇ ਚੇਲੇ ਜੋਗੀਆਂ ਦੀ ਅਸਲੀਅਤ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜੋਗੀਆਂ ਦਾ ਗੁਰੂ ਗੋਰਖਨਾਥ, ਜਿਸ ਦਾ ਜ਼ਿਕਰ ਸਿੱਖ ਗੁਰੂ ਸਾਹਿਬਾਨਾਂ ਵੱਲੋਂ ਵੀ ਕੀਤਾ ਗਿਆ ਤੇ ਅੱਜ ਦੇ ਸਮੇਂ ਪੰਜਾਬ ਦੇ ਬਹੁਤ ਸਾਰੇ ਲੋਕ ਗੀਤਾਂ ਵਿੱਚ, ਪੰਜਾਬ ਦੀਆਂ ਲੋਕ ਗਥਾਵਾਂ, ਕਿੱਸੇ ਕਹਾਣੀਆਂ ਵਿੱਚ ਵੀ ਗੁਰੂ ਗੋਰਖਨਾਥ ਦਾ ਜ਼ਿਕਰ ਸਾਨੂੰ ਮਿਲ ਜਾਂਦਾ ਹੈ। ਜਿਵੇਂ ਕੁਲਦੀਪ ਮਾਣਕ ਦਾ ਮਸ਼ਹੂਰ ਗੀਤ, ਤੇਰੇ ਟਿੱਲੇ ਤੋਂ ਉਹ ਸੂਰਤ ਦੀਂਹਦੀ ਹੈ ਹੀਰ ਦੀ, ਔ ਲੈ ਵੇਖ ਗੋਰਖਾ ਉੱਡਦੀ ਹੈ ਫੁਲਕਾਰੀ। ਹੁਣ ਜੇਕਰ ਆਪਾਂ ਸ਼ੁਰੂਆਤ ਤੋਂ ਲੈ ਕੇ ਗੱਲ ਕਰੀਏ ਤਾਂ ਗੁਰੂ ਗੋਰਖਨਾਥ ਦਾ ਜਨਮ 10ਵੀਂ ਸਦੀ ਦੇ ਸ਼ੁਰੂ ਵਿੱਚ ਹੋਇਆ ਕਿਹਾ ਜਾਂਦਾ ਹੈ। ਗੋਰਖਨਾਥ ਪਾਕਿਸਤਾਨ ਦੇ ਸ਼ਹਿਰ ਰਾਵਲਪਿੰਡੀ ਦੇ ਗੋਰਖਪੁਰ ਪਿੰਡ ਵਿੱਚ ਜਨਮਿਆ। ਹੋ ਸਕਦਾ ਹੈ ਕਿ ਗੋਰਖਨਾਥ ਦੇ ਜਨਮ ਤੋਂ ਬਾਅਦ ਹੀ ਉਸ ਦੇ ਪਿੰਡ ਦਾ ਨਾਮ ਗੋਰਖਪੁਰ ਉਸ ਦੇ ਆਪਣੇ ਨਾਂ ਤੇ ਪੈ ਗਿਆ ਹੋਵੇ। ਦੋਸਤੋ, ਬੇਸ਼ੱਕ ਜੋਗ ਮਤ ਦੀ ਰੀਤ ਬਹੁਤ ਜ਼ਿਆਦਾ ਪੁਰਾਣੀ ਹੈ ਤੇ ਸਦੀਆਂ ਤੋਂ ਚੱਲਦੀ ਆ ਰਹੀ, ਜਿਸ ਦੀ ਵਿਆਖਿਆ ਹਿੰਦੂ ਧਰਮ ਦੇ ਬਹੁਤ ਪੁਰਾਤਨ ਗ੍ਰੰਥਾਂ, ਉਪਨਿਸ਼ਦਾਂ ਵਿੱਚ ਵੀ ਮਿਲਦੀ ਹੈ। ਪਰ ਗੁਰੂ ਗੋਰਖਨਾਥ ਨੂੰ ਜੋਗ ਮਤ ਦਾ 10ਵੀਂ ਸਦੀ ਦਾ ਸਭ ਤੋਂ ਵੱਡਾ ਵਿਆਖਿਆਕਾਰ ਅਤੇ ਪ੍ਰਚਾਰਕ ਦੇ ਰੂਪ ਵਿੱਚ ਦੇਖਿਆ ਜਾਂਦਾ ਹੈ। ਜਿਵੇਂ ਰਾਂਝੇ ਅਤੇ ਹੀਰ ਦੇ ਕਿੱਸੇ ਦੇ ਨਾਲ ਵਾਰਸ ਸ਼ਾਹ ਦਾ ਨਾਮ ਜੁੜ ਗਿਆ, ਠੀਕ ਉਸੇ ਤਰੀਕੇ ਦੇ ਨਾਲ ਭਾਵੇਂ ਜੋਗ ਮਤ ਕਿੰਨੀ ਵੀ ਪੁਰਾਣੀ ਕਿਉਂ ਨਾ ਹੋਵੇ, ਪਰ ਅੱਜ ਜੋਗ ਮਤ ਗੋਰਖਨਾਥ ਦੇ ਨਾਮ ਦੇ ਨਾਲ ਜੁੜੀ ਹੋਈ ਮਿਲਦੀ ਹੈ। ਅਜਿਹਾ ਇਸ ਕਰਕੇ ਹੋਇਆ ਕਿਉਂਕਿ ਗੁਰੂ ਗੋਰਖਨਾਥ ਨੇ ਜੋਗ ਮਤ ਦੀਆਂ ਬਹੁਤ ਸਾਰੀਆਂ ਪੁਰਾਤਨ ਰੀਤੀ ਰਿਵਾਜਾਂ ਨੂੰ ਬਦਲ ਕੇ ਰੱਖ ਦਿੱਤਾ ਸੀ। ਉਸ ਨੇ ਸਾਰੀਆਂ ਜਾਤਾਂ ਲਈ ਹੀ ਜੋਗ ਮਤ ਦੇ ਬੂਹੇ ਖੋਲ੍ਹ ਦਿੱਤੇ। ਇਕੱਲੀਆਂ ਜਾਤਾਂ ਹੀ ਨਹੀਂ, ਬਲਕਿ ਗੋਰਖਨਾਥ ਨੇ ਹਿੰਦੂਆਂ ਤੋਂ ਇਲਾਵਾ ਮੁਸਲਮਾਨ ਧਰਮ ਦੇ ਲੋਕਾਂ ਨੂੰ ਵੀ ਇਸ ਪੰਥ ਵਿੱਚ ਸ਼ਾਮਲ ਕਰ ਲਿਆ। ਗੁਰੂ ਗੋਰਖਨਾਥ ਨੇ ਹਿੰਦੂ ਧਰਮ ਦੇ ਚੱਲਦੇ ਆ ਰਹੇ ਜਾਤਾਂ ਦੇ ਵਰਨ ਭੇਦਭਾਵ, ਜਿਸ ਵਿੱਚ ਸਮਾਜ ਨੂੰ ਚਾਰ ਵਰਗਾਂ ਵਿੱਚ ਵੰਡਿਆ ਹੁੰਦਾ ਸੀ, ਬ੍ਰਾਹਮਣ, ਖੱਤਰੀ, ਵੈਸ਼ ਅਤੇ ਸ਼ੂਦਰ। ਇਸ ਭੇਦਭਾਵ ਨੂੰ ਖਤਮ ਕਰਨ ਲਈ ਗੁਰੂ ਗੋਰਖਨਾਥ ਨੇ ਆਪਣੀ ਪੂਰੀ ਵਾਹ ਲਾਈ। ਇੱਥੋਂ ਤੱਕ ਕਿ ਉਹ ਆਪਣੇ ਭੰਡਾਰਿਆਂ ਵਿੱਚ ਹਰ ਇੱਕ ਜਾਤੀ ਦੇ ਲੋਕਾਂ ਦੀ ਆਪਣੇ ਹੱਥੀਂ ਸੇਵਾ ਕਰਦਾ ਹੁੰਦਾ ਸੀ। ਗੁਰੂ ਗੋਰਖਨਾਥ ਨੇ ਨਿੱਜੀ ਸੰਜਮ, ਜਤ ਸਤ ਅਤੇ ਅਲਪ ਵਿਹਾਰ ਉੱਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ, ਕਿਉਂਕਿ ਉਹ ਇਹਨਾਂ ਤਿੰਨਾਂ ਨੂੰ ਯੋਗ ਸਾਧਨਾ ਵਿੱਚ ਸ਼ਾਮਲ ਹੋਣ ਲਈ ਸਭ ਤੋਂ ਮੁੱਢਲਾ ਆਧਾਰ ਸਮਝਦਾ ਸੀ। ਗੁਰੂ ਗੋਰਖਨਾਥ ਨੇ ਅਧਿਆਤਮਿਕ ਜੀਵਨ ਵਿੱਚ ਇਸਤਰੀ ਨੂੰ ਇੱਕ ਬੜੀ ਵੱਡੀ ਰੋਕ ਸਮਝਿਆ। ਮਤਲਬ ਕਿ ਗੁਰੂ ਗੋਰਖਨਾਥ ਦਾ ਮੰਨਣਾ ਸੀ ਕਿ ਜੇਕਰ ਕਿਸੇ ਨੇ ਯੋਗ ਮੱਤ ਦੇ ਰਾਹ ਤੇ ਚੱਲਣਾ ਹੈ ਤਾਂ ਉਸ ਨੂੰ ਇਸਤਰੀ ਤੋਂ ਬਿਲਕੁਲ ਦੂਰ ਹੋਣਾ ਪਵੇਗਾ। ਇਸੇ ਕਰਕੇ ਅੱਜ ਦੇ ਸਮੇਂ ਵਿੱਚ ਵੀ ਜਿਹੜੇ ਅਸਲੀ ਜੋਗੀ ਹਨ, ਜੋ ਅਸਲ ਗੁਰੂ ਗੋਰਖਨਾਥ ਦੇ ਚੇਲੇ ਹਨ, ਉਹ ਸਾਰੀ ਜ਼ਿੰਦਗੀ ਔਰਤਾਂ ਤੋਂ ਦੂਰ ਰਹਿੰਦੇ ਹਨ, ਕਦੀ ਵਿਆਹ ਸ਼ਾਦੀ ਨਹੀਂ ਕਰਵਾਉਂਦੇ। ਇੱਥੋਂ ਤੱਕ ਕਿ ਉਹਨਾਂ ਵਾਸਤੇ ਇੱਕ ਔਰਤ ਦੇ ਹੱਥੋਂ ਭੀਖ ਲੈਣਾ ਇੱਕ ਬਹੁਤ ਵੱਡਾ ਪਾਪ ਮੰਨਿਆ ਜਾਂਦਾ ਹੈ। ਜੋਗੀ ਔਰਤਾਂ ਨੂੰ ਭਗਤੀ ਦੇ ਰਾਹ ਵਿੱਚ ਇੱਕ ਬਹੁਤ ਵੱਡੀ ਅੜਚਣ ਮੰਨਦੇ ਹਨ। ਸ਼ਾਇਦ ਇਸੇ ਕਰਕੇ ਹੀ ਉਹ ਔਰਤਾਂ ਨੂੰ ਆਪਣੀਆਂ ਲਿਖਤਾਂ ਦੇ ਵਿੱਚ ਅਕਸਰ ਭੰਡਦੇ ਨਜ਼ਰ ਆਉਂਦੇ ਹਨ। ਜੇਕਰ ਆਪਾਂ ਗੱਲ ਕਰੀਏ ਕਿ ਸਾਰੇ ਜੋਗੀਆਂ ਦੀ ਭਾਸ਼ਾ ਅਤੇ ਬੋਲਣ ਦਾ ਲਹਿਜਾ ਆਮ ਲੋਕਾਂ ਨਾਲੋਂ ਵੱਖਰਾ ਕਿਉਂ ਹੁੰਦਾ, ਤਾਂ ਇਸ ਦਾ ਅਸਲ ਕਾਰਨ ਇਹ ਹੈ ਕਿ ਗੁਰੂ ਗੋਰਖਨਾਥ ਵੱਲੋਂ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਕਰਨ ਵਾਸਤੇ ਇੱਕ ਨਵੇਂ ਤਰੀਕੇ ਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਸੀ। ਇਸ ਸ਼ਬਦਾਵਲੀ ਦਾ ਨਾਮ ਸੀ ਬੰਬਾਵਲੀ। ਇਸ ਬੰਬਾਵਲੀ ਵਿਚਲੇ ਕੁਝ ਸ਼ਬਦ ਜਿਵੇਂ ਅਲਖ ਨਿਰੰਜਣ, ਅਗੰਮਪੁਰਾ, ਅਮੂਰਤ, ਨਿਰੰਕਾਰ, ਨਾਦ, ਥਿੰਦ, ਜੋਤ, ਇਹ ਸਾਰੇ ਲਫ਼ਜ਼ ਗੁਰੂ ਗੋਰਖਨਾਥ ਦੀ ਹੀ ਦੇਣ ਹਨ, ਜੋ ਅੱਜ ਵੀ ਕਈ ਜੋਗੀਆਂ ਵੱਲੋਂ ਬੋਲੇ ਜਾਂਦੇ ਤੇ ਜੋਗੀਆਂ ਤੋਂ ਇਲਾਵਾ ਹੋਰ ਵੀ ਕਈ ਧਾਰਮਿਕ ਸਾਧੂਆਂ ਸੰਤਾਂ ਵੱਲੋਂ ਇਹਨਾਂ ਸ਼ਬਦਾਂ ਦੀ ਵਰਤੋਂ ਕੀਤੀ ਗਈ। ਗੁਰੂ ਗੋਰਖਨਾਥ ਤੋਂ ਬਾਅਦ ਇੱਕ ਚਰਪਟਨਾਥ ਨਾਮ ਦਾ ਜੋਗੀ ਇਸ ਮੱਤ ਦਾ ਬਹੁਤ ਵੱਡਾ ਗੁਰੂ ਹੋਇਆ, ਜਿਸ ਦਾ ਸੰਬੰਧ ਪੰਜਾਬ ਨਾਲ ਹੁੰਦਾ ਹੈ। ਇਹ ਗੁਰੂ ਚਰਪਟਨਾਥ 890 ਈਸਵੀ ਤੋਂ ਲੈ ਕੇ 990 ਈਸਵੀ ਤੱਕ ਰਿਹਾ। ਇਸੇ ਚਰਪਟਨਾਥ ਨੂੰ ਹੀ ਗੋਰਖਨਾਥ ਦਾ ਅਸਲੀ ਚੇਲਾ ਕਿਹਾ ਜਾਂਦਾ ਹੈ, ਪਰ ਕੁਝ ਇਤਿਹਾਸਕਾਰਾਂ ਵੱਲੋਂ ਚਰਪਟਨਾਥ ਨੂੰ ਗੋਰਖਨਾਥ ਦਾ ਭਰਾ ਦੱਸਿਆ ਜਾਂਦਾ। ਇਹ ਜੋਗੀ ਚਰਪਟਨਾਥ ਚੰਬਾ ਰਿਆਸਤ ਦਾ ਗੁਰੂ ਬਣਦਾ। ਇਸ ਰਿਆਸਤ ਵਿੱਚ ਚੱਲਦੇ ਸਿੱਕਿਆਂ ਉੱਤੇ ਜੋਗੀਆਂ ਵੱਲੋਂ ਕੰਨਾਂ ਵਿੱਚ ਪਾਈਆਂ ਜਾਂਦੀਆਂ ਵਾਲੀਆਂ ਦੇ ਨਿਸ਼ਾਨ ਹੁੰਦੇ ਸਨ। ਕਿਹਾ ਜਾਂਦਾ ਹੈ ਕਿ ਗੁਰੂ ਗੋਰਖਨਾਥ ਤੋਂ ਬਾਅਦ ਜੋਗੀਆਂ ਦੇ ਆਚਰਣ ਵਿੱਚ ਬਹੁਤ ਜ਼ਿਆਦਾ ਗਿਰਾਵਟ ਆ ਜਾਂਦੀ ਹੈ। ਸਾਰੇ ਜੋਗੀ ਜੋਗ ਮੱਤ ਦੀਆਂ ਬੱਜਰ ਕੁਰਹਿਤਾਂ ਕਰਨ ਵਿੱਚ ਗਲਤਾਨ ਹੋ ਜਾਂਦੇ ਹਨ, ਜਿਨ੍ਹਾਂ ਨੂੰ ਫਿਰ ਚਰਪਟਨਾਥ ਆ ਕੇ ਬੜੀ ਸਖਤੀ ਦੇ ਨਾਲ ਸੁਧਾਰਦਾ ਹੈ। ਉਸ ਨੇ ਬੜੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਜਿਹੜਾ ਜੋਗੀ ਸਹੀ ਤਰੀਕੇ ਦੇ ਨਾਲ ਜੋਗ ਮੱਤ ਨੂੰ ਨਹੀਂ ਨਿਭਾਉਂਦਾ, ਜਿਹੜਾ ਜੋਗੀ ਸਿਰਫ ਭੇਖੀ ਹੈ, ਉਹ ਇੱਕ ਕੁੱਤੇ ਦੀ ਜੂਨੀ ਦੇ ਸਮਾਨ ਹੈ। ਇਹ ਗੁਰੂ ਚਰਪਟਨਾਥ ਘਰ ਘਰ ਜਾ ਕੇ ਮੰਗਣ ਵਾਲੇ ਜੋਗੀਆਂ ਦੀ ਤੁਲਨਾ ਵੀ ਕੁੱਤਿਆਂ ਨਾਲ ਕਰਦਾ ਹੁੰਦਾ ਸੀ ਕਿ ਜੋਗ ਮੱਤ ਕਿਸੇ ਨੂੰ ਵੀ ਭੀਖ ਮੰਗ ਕੇ ਖਾਣ ਲਈ ਨਹੀਂ ਕਹਿੰਦੀ। ਦੋਸਤੋ, ਇਹ ਸੀ ਜੋਗ ਗੁਰੂ ਗੋਰਖਨਾਥ ਅਤੇ ਉਸ ਦੇ ਅਸਲੀ ਚੇਲੇ ਚਰਪਟਨਾਥ ਦੀ ਜ਼ਿੰਦਗੀ ਦੇ ਅਸਲੀ ਕਿੱਸੇ।
ਬੇਸ਼ੱਕ ਅੱਜ ਹਰ ਇੱਕ ਜੋਗੀ ਭਗਵੇਂ ਕੱਪੜੇ ਪਾ ਕੇ, ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ ਪਾ ਕੇ ਆਪਣੇ ਆਪ ਨੂੰ ਗੋਰਖਨਾਥ ਦਾ ਚੇਲਾ ਦੱਸਦਾ ਏ ਤੇ ਖੁਦ ਦੀ ਤੁਲਨਾ ਗੋਰਖਨਾਥ ਦੇ ਉਸ ਅਸਲੀ ਚੇਲੇ ਚਿਰਪਟਨਾਥ ਨਾਲ ਕਰਦਾ। ਪਰ ਜਿਹੜੇ ਕੰਮਾਂ ਤੋਂ ਚਿਰਪਟਨਾਥ ਬੜੀ ਸਖਤੀ ਦੇ ਨਾਲ ਵਰਜਦਾ ਹੁੰਦਾ ਸੀ ਕਿ ਘਰ ਘਰ ਜਾ ਕੇ ਭੀਖ ਮੰਗ ਕੇ ਖਾਣ ਵਾਲਾ ਕੁੱਤਿਆਂ ਦੇ ਸਮਾਨ ਹੁੰਦਾ, ਉਹ ਕੰਮ ਅੱਜ ਦੇ ਅਖੌਤੀ ਜੋਗੀ ਵੱਧ ਚੜ੍ਹ ਕੇ ਕਰ ਰਹੇ ਹਨ ਤੇ ਭੀਖ ਮੰਗ ਕੇ ਹੀ ਖਾਂਦੇ ਹਨ। ਦੋਸਤੋ, ਹੁਣ ਤੁਸੀਂ ਜਦੋਂ ਵੀ ਕਿਸੇ ਜੋਗੀ ਨੂੰ ਗਲੀਆਂ ਵਿੱਚ ਫਿਰਦਾ ਦੇਖੋਗੇ ਤਾਂ ਤੁਹਾਨੂੰ ਆਪੇ ਹਿਸਾਬ ਲੱਗ ਜਾਵੇਗਾ ਕਿ ਇਹ ਗੋਰਖਨਾਥ ਦਾ ਅਸਲੀ ਚੇਲਾ ਹੈ ਜਾਂ ਫਿਰ ਅਖੌਤੀ ਘਰ ਘਰ ਤੋਂ ਮੰਗ ਕੇ ਖਾਣ ਵਾਲਾ। ਦੋਸਤੋ, ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab 47 ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।